ਕਿੱਧਰ ਚਲੇ ਗਏ? ਚੇਅਰਮੈਨ ਸੀ ਐਸਐਮਸੀ ਦਾ। ਨਹੀਂ, ਉਹ ਨਹੀਂ ਹੈਗੇ।
ਸਤਿਕਾਰਯੋਗ ਸਰਪੰਚ ਮੈਡਮ ਮਨਦੀਪ ਕੌਰ ਸਿੱਧੂ,
ਬੱਚੇ ਪਲੀਜ਼।
ਪੰਚਾਇਤ ਮੈਂਬਰ ਸਾਹਿਬਾਨ, ਐਸਐਮਸੀ ਚੇਅਰਪਰਸਨ ਸ਼੍ਰੀਮਤੀ ਬਲਜਿੰਦਰ ਕੌਰ, ਬੱਚਿਆਂ ਦੇ ਸਤਿਕਾਰਤ ਮਾਤਾ ਪਿਤਾ ਤੇ ਪਿਆਰੇ ਵਿਦਿਆਰਥੀ, ਅੱਜ ਅਸੀਂ ਦਸਵੀਂ ਅਤੇ ਬਾਰ੍ਹਵੀਂ ਜਮਾਤ ਬੋਰਡ ਦੀ ਜਿਹੜੀ ਪ੍ਰੀਖਿਆ ਦੇ ਸਾਲਾਨਾ ਨਤੀਜਿਆਂ ਵਿੱਚੋਂ ਜਿਹੜੇ ਪੁਜੀਸ਼ਨਾਂ ਪ੍ਰਾਪਤ ਕਰਨ ਵਾਲੇ ਵਿਦਿਆਰਥੀ ਹੈ, ਉਹਨਾਂ ਨੂੰ ਸਨਮਾਨਿਤ ਕਰਨ ਲਈ ਇੱਕ ਛੋਟਾ ਜਿਹਾ ਸਮਾਗਮ ਰੱਖਿਆ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਸਭ ਆਪ ਸਭ ਦਾ ਜੀ ਸਵਾਗਤ ਕਰਦਾ ਇੱਥੇ ਪਹੁੰਚਣ ਤੇ, ਨਾਲ ਆਪਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਸਾਡੇ ਸਕੂਲ 'ਚ ਪਹੁੰਚੇ ਹੋ। ਜਿੱਥੋਂ ਤੱਕ ਮਿਹਨਤ ਬਾਰੇ ਜਾਂ ਪੜ੍ਹਾਈ ਬਾਰੇ ਗੱਲ ਆ, ਸਰਪੰਚ ਦਵਿੰਦਰ ਸਿੰਘ ਜੀ ਨੇਪੁਰ, ਇਹਨਾਂ ਨੇ ਬਹੁਤ ਵਿਸਤਾਰ ਵਿੱਚ ਤੁਹਾਨੂੰ ਮੋਟੀਵੇਸ਼ਨ ਦਿੱਤੀ ਹੈ, ਦੱਸਿਆ ਹੈਗਾ। ਮੈਂ ਕੋਈ ਜ਼ਿਆਦਾ ਲੰਮਾ ਚੌੜਾ ਭਾਸ਼ਣ ਨਹੀਂ ਕਰਨਾ, ਸਮਾਂ ਪਹਿਲੇ ਕਾਫੀ ਹੋ ਗਿਆ। ਕਲਾਸਾਂ ਦੇ ਵਿੱਚ ਬੱਚਿਆਂ ਨੂੰ ਗੱਲਾਂ ਅਸੀਂ ਰੂਟੀਨ ਵਿੱਚ ਕਰਦੇ ਰਹਿੰਦੇ ਹਾਂ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਫਲਤਾ ਦਾ ਕੋਈ ਸ਼ਾਰਟਕਟ ਰਸਤਾ ਨਹੀਂ ਹੁੰਦਾ ਹੈਗਾ। ਇਹਦੇ ਦਾ ਕੁਝ ਕਹਿ ਲਓ ਕਿ ਕੁਝ ਗੁਰ ਹੈਗੇ ਆ, ਜੇ ਅਸੀਂ ਉਹਨਾਂ ਨੂੰ ਅਪਣਾ ਲਈਏ ਤਾਂ। ਸਭ ਤੋਂ ਪਹਿਲਾਂ ਤਾਂ ਹੈਗਾ ਕਿ ਸਾਡਾ ਦ੍ਰਿੜ ਇਰਾਦਾ ਹੋਣਾ ਚਾਹੀਦਾ ਹੈਗਾ। ਜਿਵੇਂ ਸਰ ਇੱਥੇ ਸਰਪੰਚ ਸਾਹਿਬ ਨੇ ਕਿਹਾ ਹੈਗਾ ਕਿ ਕਈ ਵਾਰੀ ਆਰਥਿਕ ਹਾਲਤ ਆਪਣੀ ਕੋਈ ਬਹੁਤੀ ਵਧੀਆ ਨਹੀਂ ਹੁੰਦੀ ਹੈ, ਤਾਂ ਉਹ ਉਹ ਚੀਜ਼ਾਂ ਰਾਹ 'ਚ ਰੋੜਾ ਨਹੀਂ ਬਣਦੀਆਂ ਜੇ ਸਾਡਾ ਦ੍ਰਿੜ ਇਰਾਦਾ ਹੈਗਾ। ਤਾਂ ਮੇਰਾ ਇਹ ਮੰਨਣਾ ਹੈਗਾ ਕਿ ਜੇ ਦ੍ਰਿੜ ਇਰਾਦਾ ਹੈਗਾ ਤਾਂ ਹੀਲਾ ਵਸੀਲਾ ਆਪਣੇ ਆਪ ਪੈਦਾ ਹੋ ਜਾਂਦਾ ਕੋਈ ਨਾ ਕੋਈ, ਚਾਹੇ ਕੋਈ ਐਨ ਆਰ I ਵੀਰ ਦੀ ਮਦਦ ਹੈ ਜਾਂ ਕੋਈ N G O N G O ਵਗੈਰਾ ਬਣੀਆਂ ਹੋਈਆਂ ਨੇ। ਪਰ ਜੇ ਸਾਡਾ ਦ੍ਰਿੜ ਇਰਾਦਾ ਹੀ ਨਹੀਂ ਹੈ ਤਾਂ ਸਾਡੇ ਕੋਲ ਜਿੰਨੇ ਮਰਜ਼ੀ ਸਾਧਨ ਹੋਣ, ਅਸੀਂ ਕਾਮਯਾਬ ਨਹੀਂ ਹੋ ਸਕਦੇ। ਦੂਜਾ ਹੈਗਾ ਕਿ ਸਖਤ ਮਿਹਨਤ। ਮੈਂ ਪਹਿਲੇ ਕਿਹਾ ਕਿ ਸ਼ਾਰਟਕਟ ਰਸਤਾ ਕੋਈ ਨਹੀਂ ਹੈ ਸਫਲਤਾ ਦਾ। ਸਖਤ ਮਿਹਨਤ ਹੈਗੀ ਆ ਤਾਂ ਫਿਰ ਤੁਹਾਨੂੰ ਕੋਈ ਵੀ ਆਪਣੀ ਸਫਲਤਾ ਪ੍ਰਾਪਤ ਕਰਨ ਤੇ ਰੋਕ ਨਹੀਂ ਸਕਦਾ ਹੈਗਾ। ਮੈਂ ਵਿਦਿਆਰਥੀ ਨੂੰ ਅਕਸਰ ਕਹਿੰਦਾ ਹੁੰਦਾ ਕਿ ਜਿਹੜਾ ਬੰਦਾ, ਚਾਹੇ ਕਿਸਾਨ ਆ, ਚਾਹੇ ਉਹ ਟੀਚਰ ਆ, ਚਾਹੇ ਤੁਸੀਂ ਹੋ, ਜਿਹੜਾ ਬੰਦਾ ਸ਼ਾਮ ਨੂੰ ਆਪਣਾ ਸਵੈ ਪੜਚੋਲ ਨਹੀਂ ਨਾ ਕਰਦਾ ਹੈਗਾ, ਉਹ ਜ਼ਿੰਦਗੀ 'ਚ ਕਦੇ ਕਾਮਯਾਬ ਨਹੀਂ ਹੋ ਸਕਦਾ।
ਤੁਸੀਂ ਸਕੂਲ 'ਚ ਆਉਂਦੇ ਹੋ, ਮੈਂ ਇਹਨਾਂ ਨੂੰ ਬਹੁਤ ਬੱਚਿਆਂ ਨੂੰ ਕਹਿੰਦਾ ਕਲਾਸ 'ਚ ਜਾਣ ਲੱਗੇ ਸ਼ਾਮ ਨੂੰ ਸੋਚੋ ਕਿ ਮੈਂ ਅੱਜ ਅੱਠ ਪੀਰੀਅਡ ਇੱਥੇ ਲਗਾਏ ਨੇ, ਮੈਂ ਕੀ ਸਿੱਖ ਕੇ ਚੱਲੀ ਹਾਂ। ਜੇ ਇੱਕ ਟੀਚਰ ਦੇ ਨਾਤੇ ਜੇ ਮੈਂ ਇਹ ਸੋਚਾਂ ਕਿ ਮੈਂ ਸਾਰੀ ਦਿਹਾੜੀ ਸਕੂਲ 'ਚ ਕੀ ਕੀਤਾ ਹੈਗਾ, ਤਾਂ ਮੈਨੂੰ ਨਹੀਂ ਲੱਗਦਾ ਕਿ ਬੰਦਾ ਕੋਈ ਸਵੈ ਪੜਚੋਲ ਕਰੇ। ਕਿਸਾਨ ਖੇਤ ਜਾਂਦਾ, ਉਹ ਪੜਚੋਲ ਕਰੇ ਕਿ ਮੈਂ ਸਾਰੀ ਦਿਹਾੜੀ ਅੱਜ ਖੇਤ 'ਚ ਕੰਮ ਕੀਤਾ ਜਾਂ ਕਿ ਗੱਲਾਂ ਮਾਰ ਕੇ ਮੁੜਿਆ, ਤਾਂ ਕਦੇ ਮੈਨੂੰ ਨਹੀਂ ਲੱਗਦਾ ਕਿ ਉਹ ਕਾਮਯਾਬ ਜ਼ਿੰਦਗੀ 'ਚ ਨਹੀਂ ਹੋ ਜਾਂ ਇੱਕ ਸਫਲ ਇਨਸਾਨ ਨਹੀਂ ਬਣ ਸਕਦਾ। ਤਾਂ ਇਹ ਕੁਝ ਗੱਲਾਂ ਨੇ ਕਿ ਪਹਿਲੇ ਤਾਂ ਸਾਨੂੰ ਜਿਹੜੀ ਆ ਹਾਜ਼ਰੀ, ਮੈਂ ਅੱਗੇ ਬਹੁਤ ਵਾਰ-ਵਾਰ ਕਹਿੰਦਾ ਹੁੰਦਾ, ਜਿਹੜੇ ਵਿਦਿਆਰਥੀ ਪੋਜੀਸ਼ਨ ਲੈ ਕੇ ਆਏ ਆ ਉਹਨਾਂ ਨੂੰ ਤਾਂ ਸਾਡੇ ਸਾਰੇ ਸਟਾਫ ਵੱਲੋਂ, ਮੇਰੇ ਵੱਲੋਂ ਬਹੁਤ ਵਧਾਈ ਹੈ ਉਹਨਾਂ ਦੇ ਮਾਤਾ ਪਿਤਾ ਨੂੰ, ਪਰ ਦੂਜੇ ਬੱਚਿਆਂ ਨੂੰ ਵੀ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਹੈ। ਉਹ ਮੈਂ ਦੇਖਿਆ ਕਿ ਵਿਦਿਆਰਥੀ ਹਾਜ਼ਰ ਵੀ ਰਹੇ ਨੇ ਤੇ ਮਿਹਨਤ ਵੀ ਕੀਤੀ ਹੈ। ਪੜ੍ਹਾਇਆ ਸਾਰਿਆਂ ਨੂੰ ਇੱਕੋ ਜਿਹਾ ਜਾਂਦਾ ਹੈਗਾ। ਟੀਚਰ ਕਦੇ ਵੀ ਕਿਸੇ ਬੱਚੇ ਨਾਲ ਭੇਦਭਾਵ ਨਹੀਂ ਕਰਦਾ ਹੈਗਾ, ਨਾ ਉਹਨੂੰ ਕਰਨਾ ਚਾਹੀਦਾ, ਨਾ ਕੋਈ ਕਰਦਾ ਇੱਕ ਟੀਚਰ। ਇਹ ਬ- ਕਮੀਆਂ ਕਿੱਥੇ ਰਹਿ ਜਾਂਦੀਆਂ ਨੇ ਕਿ ਕੁਝ ਬੱਚੇ ਜਿਹੜੇ ਆ ਉਹ ਟੀਚਰ ਤੋਂ ਅਹ, ਜਿਹੜੀ ਆ ਪੁੱਛਦੇ ਨਹੀਂ ਹੈਗੇ, ਜਾਂ ਕਹਿ ਲਓ ਕਿ ਉਹ ਆਪਣਾ ਦ੍ਰਿੜ ਇਰਾਦਾ ਹੀ ਨਹੀਂ ਉਹਨਾਂ ਦਾ ਪੜ੍ਹਨ ਦਾ। ਇਸ ਕਰਕੇ ਜੇ ਟੀਚਰ ਨੂੰ ਪੁੱਛੋਗੇ, ਜਿਵੇਂ ਮੈਂ ਕੈਮਰੀ ਬੇਟੀ ਨੇ ਗੱਲ ਕੀਤੀ ਆ ਗਾਈਡੈਂਸ ਦੀ, ਅਸੀਂ ਤਾਂ ਤੁਹਾਨੂੰ ਬਹੁਤ ਗਾਈਡ ਕਰਦੇ ਰਹਿੰਦੇ ਵਾਰ-ਵਾਰ, ਪਰ ਬੱਚੇ ਦਾ ਹੀ ਫਰਜ਼ ਬਣਦਾ ਹੈਗਾ ਵੀ ਜੇ ਉਹਨੂੰ ਕੋਈ ਡਾਊਟ ਹੈਗਾ ਜਾਂ ਉਹਨੂੰ ਕੋਈ ਸਮਝ ਨਹੀਂ ਆ ਰਿਹਾ, ਟੀਚਰ ਨੂੰ ਪੁੱਛੇ। ਤਾਂ ਮੈਂ ਕਈ ਵਾਰ ਕਹਿੰਦਾ ਹੁੰਦਾ ਕਿ ਜੇ ਅਸੀਂ ਅੱਧੀ ਛੁੱਟੀ ਵਿਹਲੇ ਬੈਠੇ ਹਾਂ, ਉਦੋਂ ਵੀ ਆ ਜਾਓ ਭਾਵੇਂ। ਕੋਈ ਟੀਚਰ ਇਹ ਨਹੀਂ ਕਹਿੰਦਾ ਕਿ ਮੈਂ ਨਹੀਂ ਦੱਸਣਾ ਤੈਨੂੰ ਜਾਂ ਤੈਨੂੰ ਨਹੀਂ ਆਉਂਦਾ, ਬਾਕੀਆਂ ਨੂੰ ਨਹੀਂ ਆਉਂਦਾ। ਮੈਂ ਇਹ ਕਹਿੰਦਾ ਹੁੰਦਾ ਕਿ ਹੀਨ ਭਾਵਨਾ ਚੋਂ ਨਿਕਲਣਾ ਪਊ ਸਾਨੂੰ। ਕਈ ਬੱਚੇ ਆ ਕਿ ਹੀਨ ਭਾਵਨਾ ਲੈ ਕੇ ਬੈਠੇ ਰਹਿੰਦੇ ਆ ਵੀ ਜੇ ਮੈਂ ਪੁੱਛਿਆ ਤਾਂ ਮੇਰੇ ਨਾਲ ਦੇ ਬੱਚੇ ਮਖੌਲ ਉਡਾਉਣਗੇ ਜਾਂ ਮੇਰੇ ਟੀਚਰ ਮੈਨੂੰ ਸ਼ਾਇਦ ਕਹਿ ਨਾ ਦੇਣ ਵੀ ਤੈਨੂੰ ਇਕੱਲੇ ਨੂੰ ਹੀ ਨਹੀਂ ਆਉਂਦਾ ਹੈਗਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ, ਇਹ ਹੀਨ ਭਾਵਨਾ ਚੋਂ ਨਿਕਲਾਂਗੇ ਤਾਂ ਅਸੀਂ ਸਿੱਖਾਂਗੇ ਵੀ। ਇਸ ਕਰਕੇ ਪਹਿਲਾਂ ਤਾਂ ਹਾਜ਼ਰੀ ਆਪਣੀ ਜ਼ਰੂਰ ਬਣਾਓ। ਨੰਬਰ ਦੋ ਤੇ ਜਿਹੜਾ ਦ੍ਰਿੜ ਇਰਾਦਾ ਹੋਵੇ ਤੁਹਾਡਾ, ਪੜ੍ਹਾਈ ਪ੍ਰਤੀ ਸ਼ੌਂਕ ਪੈਦਾ ਕਰੋ। ਬੱਝੇ ਰੁੱਝੇ ਜਿਵੇਂ ਜਿਹੜੀ ਆ ਪੜ੍ਹਾਈ ਨਹੀਂ ਹੁੰਦੀ ਹੈ। ਜਿਹੜੇ ਵਿਦਿਆਰਥੀ ਪੜ੍ਹੇ ਆ, ਇਹਨਾਂ ਦਾ ਸਵੈ ਯਤਨ ਆ, ਮਿਹਨਤ ਹੈ ਇਹਨਾਂ ਦੀ। ਪੜ੍ਹਾਇਆ ਸਾਰਿਆਂ ਨੂੰ ਇੱਕੋ ਜਿਹਾ ਗਿਆ, ਲੇਕਿਨ ਇਹ ਜਿਹੜੇ ਬੱਚੇ ਆ ਪੋਜੀਸ਼ਨ ਲੈ ਕੇ ਗਏ ਨੇ, ਇਹਦਾ ਮਤਲਬ ਕਲੀਅਰ ਆ ਕਿ ਇਹਨਾਂ ਦਾ ਦ੍ਰਿੜ ਵਿਸ਼ਵਾਸ ਆ, ਪੜ੍ਹਾਈ ਸ਼ੌਂਕ ਹੈ ਇਹਨਾਂ ਨੂੰ ਤੇ ਮਿਹਨਤ ਹੈ ਇਹਨਾਂ ਦੀ। ਇਸ ਕਰਕੇ ਮੈਂ ਉਹੀ ਗੱਲਾਂ ਵਾਰ-ਵਾਰ ਫੇਰ ਕਹਿ ਰਿਹਾ ਤੁਹਾਨੂੰ। ਪਹਿਲੀ ਗੱਲ ਤਾਂ ਹਾਜ਼ਰ ਰਹੋ ਸਕੂਲ 'ਚ ਆ ਕੇ, ਇੱਥੇ ਡਿਸਪਲਿਨ ਦੇ ਵਿੱਚ ਰਹੋ, ਮਿਹਨਤ ਕਰੋ। ਜੇ ਕੋਈ ਨਹੀਂ ਪਤਾ ਲੱਗਦਾ, ਟੀਚਰ ਨੂੰ ਪੁੱਛੋ, ਵਾਰ-ਵਾਰ ਪੁੱਛੋ। ਤਾਂ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਵੀ ਅਗਲੇ ਆਪਣੇ ਜਿਹੜੇ ਨਤੀਜੇ ਹੋਣੇ ਆ ਉਹਨਾਂ ਵਿੱਚ ਤੁਹਾਡੀ ਪੋਜੀਸ਼ਨ ਨਾ ਆਵੇ, ਇਹ ਗੱਲ ਹੋ ਨਹੀਂ ਸਕਦੀ। ਆਸ ਹੈਗਾ ਕਿ ਤੁਸੀਂ ਇਹ ਜਿਹੜੇ ਤੁਹਾਨੂੰ ਗੱਲਾਂ ਦੱਸੀਆਂ ਗਈਆਂ, ਇਹਨਾਂ ਤੇ ਅਮਲ ਕਰੋਗੇ। ਇੱਕ ਵਾਰ ਫੇਰ ਜਿਹੜੇ ਬੱਚਿਆਂ ਨੇ ਪੋਜੀਸ਼ਨਾਂ ਲਈਆਂ ਨੇ, ਉਹਨਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਬਹੁਤ ਬਹੁਤ ਵਧਾਈਆਂ ਅਤੇ ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਸਰਪੰਚ ਮੈਡਮ, ਬੱਚਿਆਂ ਦੇ ਮਾਪਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਕੂਲ 'ਚ ਆਏ ਨੇ। Thank you.
ਵਿਦਿਆਰਥੀਆਂ ਤੇ ਅਧਿਆਪਕਾਂ ਤੋਂ ਇਲਾਵਾ ਸਮਾਜਿਕ ਸ਼ਖਸੀਅਤਾਂ ਦੀ ਵੀ ਸਾਨੂੰ ਲੋੜ ਪੈਂਦੀ ਆ, ਸਹਿਯੋਗ ਦੀ ਲੋੜ ਹੁੰਦੀ ਆ। ਤਾਂ ਇਹਨਾਂ ਸ਼ਖਸੀਅਤਾਂ ਦੀ ਜਿਹੜੀ ਸੋਚ ਹੁੰਦੀ ਆ, ਉਹਨਾਂ ਨੂੰ ਪਤਾ ਹੁੰਦਾ ਵੀ ਸਿੱਖਿਆ ਜਿਹੜੀ ਆ ਉਹ ਦੀ ਕਿੰਨੀ ਅਹਿਮੀਅਤ ਆ। ਤਾਂ ਇੱਕ ਉਦਾਹਰਨ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਵਾਂ ਵੀ ਦਵਿੰਦਰ ਸਿੰਘ ਸਲੇਮਪੁਰੀ ਉਹਨਾਂ ਨੇ ਇੱਥੇ ਜਿਹੜੇ ਮੁਫਤ ਟਿਊਸ਼ਨ ਸੈਂਟਰ ਵੀ ਖੋਲ੍ਹਿਆ ਹੋਇਆ ਵਾ ਸਲੇਮਪੁਰੇ ਵਿਖੇ। ਤਾਂ ਇਹ ਜਿਹੀ ਜਿਹੜੀਆਂ ਇਨੀਸ਼ੀਏਟਿਵ ਨੇ, ਇਹ ਇਹ ਜਿਹੀਆਂ ਪਹਿਲਾਂ ਨੇ, ਉਹੀ ਬੰਦਾ ਸੋਚ ਸਕਦਾ ਵਾ ਜਿਹਨੂੰ ਸਿੱਖਿਆ ਦੀ ਅਹਿਮੀਅਤ ਬਾਰੇ ਪਤਾ। ਤਾਂ ਬਹੁਤ ਵਧੀਆ ਇਹਨਾਂ ਦਾ ਇਹ ਉਪਰਾਲਾ ਲੱਗਿਆ ਕਿ ਇੱਕ ਟਿਊਸ਼ਨ ਸੈਂਟਰ ਜਿਹੜਾ ਮੁਫਤ ਬੱਚਿਆਂ ਨੂੰ ਜਿਹੜੀ ਆ ਉਹ ਉੱਥੇ ਪੜ੍ਹਾਉਂਦੇ ਆ। ਬਹੁਤ ਖੁਸ਼ੀ ਹੋਈ ਇਹਦੇ ਵਿੱਚ। ਇਸ ਮੌਕੇ ਤੇ ਇੱਕ ਹੋਰ ਸ਼ਖਸੀਅਤ ਦੀ ਮੈਂ ਗੱਲ ਕਰੂੰਗਾ, ਜਿਹੜੇ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿੰਦੇ ਆ। ਉਹਨਾਂ ਦਾ ਨਾਮ ਅਸੀਂ ਕਦੇ ਵੀ ਮਿਸ ਨਹੀਂ ਕਰ ਸਕਦੇ, ਭੁੱਲ ਨਹੀਂ ਸਕਦੇ। ਉਹ ਚਾਹੇ ਉਹ ਸੱਤ ਸਮੁੰਦਰਾਂ ਤੋਂ ਪਾਰ ਬੈਠੇ ਆ। ਮੇਰੀ ਮੁਰਾਦ ਆ ਮੈਡਮ ਗੁਰਮਿੰਦਰ ਕੌਰ ਜੀ ਸਿੱਧੂ, ਡਾਕਟਰ ਗੁਰਮਿੰਦਰ ਕੌਰ ਜੀ ਸਿੱਧੂ ਨਾਲ ਤਾੜੀਆਂ ਮਾਰ ਦਿਓ ਉਹਨਾਂ ਲਈ। ਬੀਬੀ ਨੇ ਹਰ ਸਾਲ ਸਕੂਲ ਦੇ ਬੱਚਿਆਂ ਨੂੰ ਇਨਾਮ ਦੇ ਕੇ ਜਾਂਦੇ ਆ, ਕੈਸ਼ ਪ੍ਰਾਈਜ਼ ਵੀ ਹੁੰਦੇ ਆ, ਸਰਟੀਫਿਕੇਟਸ, ਬੁੱਕਸ ਹੁੰਦੀਆਂ ਨੇ, ਤੇ ਹਮੇਸ਼ਾ ਉਹ ਮਤਲਬ ਚਾਹੇ ਜਿੱਥੇ ਮਰਜ਼ੀ ਹੋਣ, ਉਹਨਾਂ ਨੇ ਸਾਨੂੰ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਬੱਚਿਆਂ ਦੇ ਇਨਾਮ ਆ ਉਹ ਸਾਡੇ ਤੱਕ ਪਹੁੰਚਾਉਣੇ ਹੁੰਦੇ ਆ। ਤਾਂ ਉਹਨਾਂ ਨੂੰ ਵੀ ਯਾਦ ਅਸੀਂ ਹਮੇਸ਼ਾ ਰੱਖਦੇ ਹਾਂ। ਲਓ, ਅੱਜ ਕੁਛ ਕੁ ਅਜਿਹੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਸਾਡੇ ਸਕੂਲ ਦੇ ਵਿੱਚ ਮਤਲਬ ਪੂਰਨ ਸਹਿਯੋਗ ਦਿੱਤਾ ਵਾ, ਸਾਨੂੰ ਮਾਣ ਆ ਕਿ ਅਸੀਂ ਵੀ ਉਹਨਾਂ ਨੂੰ ਸਨਮਾਨਿਤ ਕਰਨ ਦੇ ਵਿੱਚ ਸਾਨੂੰ ਫਖਰ ਮਹਿਸੂਸ ਹੁੰਦਾ ਵਾ। ਤਾਂ ਸਭ ਤੋਂ ਪਹਿਲਾਂ ਤਾਂ ਸਾਡੇ ਸਕੂਲ ਨਾਲ ਬਹੁਤ ਪੁਰਾਣੇ ਜੁੜੇ ਹੋਏ ਤੇ ਹਮੇਸ਼ਾ ਤਿਆਰ ਰਹਿਣ ਵਾਲੇ, ਜਿਵੇਂ ਮੈਂ ਤੁਹਾਨੂੰ ਉੱਧਰ ਇੰਟਰਲੌਕ ਦੀ ਗੱਲ ਕੀਤੀ ਜਾਵੇ ਜਾਂ ਇੱਧਰਲੀਆਂ ਦੀ ਗੱਲ ਕੀਤੀ ਜਾਵੇ ਜਾਂ ਕੋਈ ਵੀ ਛੋਟਾ ਮੋਟਾ ਪ੍ਰੋਜੈਕਟ ਵੀ ਹੋਵੇ, ਚਾਹੇ ਉਹ ਵਿਦੇਸ਼ ਰਹਿੰਦੇ ਆ ਪਰ ਹਮੇਸ਼ਾ ਤਿਆਰ ਰਹਿੰਦੇ ਆ। ਤਾਂ ਉਹਨਾਂ ਨੂੰ ਅਸੀਂ ਸਨਮਾਨਿਤ ਕਰਨਾ ਸਾਡੇ ਸਟਾਫ ਵੱਲੋਂ, ਸਕੂਲ ਵੱਲੋਂ ਅਸੀਂ ਬੜੀ ਮਾਣ ਮਹਿਸੂਸ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਰਦਾਰ ਸੁਖਦੇਵ ਸਿੰਘ ਜੀ ਪੰਨੂ, ਉਹ ਉਹਨਾਂ ਨੂੰ ਸਨਮਾਨਿਤ ਕਰਨਾ। ਸਮੂਹ ਸਟਾਫ ਨੂੰ ਬੇਨਤੀ ਕਰਾਂ, ਆ ਜਾਓ ਜੀ ਪੂਰੇ, ਆਪਾਂ ਇਹਨਾਂ ਨੂੰ ਸਨਮਾਨਿਤ ਕਰਨਾ ਸੁਖਦੇਵ ਸਿੰਘ ਜੀ ਪੰਨੂ ਉਹਨਾਂ ਨੂੰ। ਬੜੇ ਮੈਂ ਕਹਿੰਦਾ ਵੀ ਤੁਸੀਂ ਦੇਖੋ, ਪਹਿਲਾਂ ਹਰਦੇਵ ਸਰ ਸੀ ਪ੍ਰਿੰਸੀਪਲ ਸਰ, ਉਦੋਂ ਵੀ ਨਿੱਕੀ ਜਿਹੀ ਆਵਾਜ਼ ਤੇ ਫਟਾਫਟ ਆ ਜਾਂਦੇ ਆ ਤੇ ਜਿਵੇਂ ਤੁਸੀਂ ਕਹਿ ਦੋ ਮੂਹਰੇ ਹੋ ਕੇ ਲੱਗਦੇ ਆ। ਇਹਨਾਂ ਦੀ ਵੀ ਕਹਿ ਲਓ ਹੱਲਾਸ਼ੇਰੀ ਆ, ਜਿਹੜਾ ਹੁਣ ਜਿਹੜਾ ਉੱਧਰਲਾ ਆਪਣਾ ਕੈਂਪਸ ਜਿਹੜਾ ਵਾ ਉਹ ਪੱਕਾ ਹੋਇਆ ਵਾ। ਜ਼ੋਰਦਾਰ ਤਾੜੀਆਂ ਭੁੱਲਣਾ ਨਹੀਂ ਸਰਦਾਰ ਸੁਖਦੇਵ ਸਿੰਘ ਜੀ ਪੰਨੂ। ਲਿਆਓ।
ਸਟਾਫ ਮੈਂਬਰ ਕੋਈ ਬੈਠਾ ਨਾ ਰਵੇ ਜੀ।
ਮੈਂ ਬੇਨਤੀ ਕਰੂੰਗਾ ਮੈਡਮ ਸੰਦੀਪ ਕੌਰ ਜੀ, ਆਓ ਜੀ ਤੁਸੀਂ, ਤੇ ਐਸਐਮਸੀ ਚੇਅਰਮੈਨ ਬਲਵਿੰਦਰ ਕੌਰ ਜੀ, ਹਾਂ ਆਜੋ ਤੁਸੀਂ ਵੀ ਆਜੋ। ਐਸਐਮਸੀ ਦੇ ਚੇਅਰਮੈਨ ਬਲਵਿੰਦਰ ਕੌਰ ਜੀ ਆਜੋ। ਬਹੁਤ ਬਹੁਤ ਧੰਨਵਾਦ ਸੁਖਦੇਵ ਸਿੰਘ ਜੀ ਪੰਨੂ ਹੋਣਾ ਦਾ।
ਅੱਜ ਦੇ ਇਸ ਸਨਮਾਨ ਸਮਾਗਮ ਤੇ ਪਹੁੰਚੀਆਂ ਮਾਨਯੋਗ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਨਗਰ ਸਿੱਧਵਾਂ ਬੇਟ ਦੀ ਪੰਚਾਇਤ ਤੇ ਸਮੁੱਚੇ ਸਕੂਲ ਦਾ ਸਟਾਫ, ਹੋਰ ਆਏ ਹੋਏ ਪਤਵੰਤੇ ਸੱਜਣ, ਸਭ ਤੋਂ ਪਹਿਲਾਂ ਪਿਆਰੇ ਬੱਚਿਓ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ। ਸੋ ਬਹੁਤ ਬਹੁਤ ਮੁਬਾਰਕਬਾਦ ਉਹਨਾਂ ਬੱਚਿਆਂ ਨੂੰ ਜਿਹੜੇ ਬੱਚਿਆਂ ਨੇ ਅੱਜ ਪੁਜੀਸ਼ਨਾਂ ਹਾਸਲ ਕਰਕੇ ਇਹ ਸਨਮਾਨ ਪ੍ਰਾਪਤ ਕੀਤਾ। ਉਸ ਤੋਂ ਵੀ ਵੱਧ ਮੁਬਾਰਕਬਾਦ ਦਿੰਦਾ ਮੈਂ ਇਸ ਸਕੂਲ ਦੇ ਸਟਾਫ ਨੂੰ। ਮੈਂ ਹਮੇਸ਼ਾ ਅਧਿਆਪਕ ਵਰਗ ਦਾ ਸਨਮਾਨ ਕਰਦਾ, ਇਹਦੇ ਬਾਰੇ ਮੈਂ ਫੇਰ ਦੱਸਾਂਗਾ। ਮੁਬਾਰਕਬਾਦ ਦਿੰਦਾ ਉਸ ਸਟਾਫ ਨੂੰ ਜਿਨ੍ਹਾਂ ਦੀ ਮਿਹਨਤ ਦੀ ਬਦੌਲਤ ਇਹ ਜਿਹੜੇ ਬੱਚੇ ਆ, ਜਿੰਨੀਆਂ ਵੀ ਪਰਸੈਂਟੇਜ ਬੋਲੀ ਆ ਸਰ ਨੇ, ਉਹ ਸਾਰੀ ਦੀ ਸਾਰੀ ਨੱਬੇ ਪਲੱਸ ਬੋਲੀ ਆ। ਇਹ ਬੜੀ ਮਾਣ ਵਾਲੀ ਗੱਲ ਆ। ਤੁਸੀਂ ਸਾਰੇ ਬੱਚੇ ਉਹਨਾਂ ਸਟਾਫ ਲਈ ਜ਼ਰੂਰ ਕਲੈਪਿੰਗ ਕਰੋ ਤਾੜੀ। ਦਿਲੋਂ ਸਲੂਟ ਕਰਦੇ ਆ ਤੁਹਾਡੇ ਸਾਰੇ ਸਟਾਫ ਨੂੰ। ਸਰਕਾਰੀ ਸਕੂਲਾਂ ਦੇ ਵਿੱਚ ਅਕਸਰ ਦੇਖਿਆ ਕਿ ਬੜੀਆਂ ਤੰਗੀਆਂ ਤੁਰਸ਼ੀਆਂ, ਕਿਉਂਕਿ ਸਕੂਲਾਂ ਨੂੰ ਵੀ ਆਉਂਦੀਆਂ, ਪਰਿਵਾਰਾਂ ਦੇ ਵਿੱਚ, ਗਰੀਬ ਪਰਿਵਾਰਾਂ ਦੇ ਵਿੱਚ ਜੇ ਪੈਸੇ ਧੇਲਿਆਂ ਦੀਆਂ, ਖਾਣਾ ਪੀਣਾ ਦੀਆਂ ਤੁਰਸ਼ੀਆਂ, ਤਾਂ ਸਰਕਾਰੀ ਸਕੂਲਾਂ ਦੇ ਵਿੱਚ ਸਟਾਫ ਦੀ ਕਮੀ, ਪੀਐਨ ਦੀ ਕਮੀ ਜਾਂ ਹੋਰ ਕਈ ਇਹੋ ਜਿਹੀਆਂ ਸਹੂਲਤਾਂ ਜਿਨ੍ਹਾਂ ਦੀ ਕਮੀ ਆਉਂਦੀ ਆ, ਪਰ ਉਸ ਕਮੀਆਂ ਤਰੁਸ਼ੀਆਂ ਨੂੰ ਵੀ ਦੂਰ ਕਰਦੇ ਹੋਏ ਸਟਾਫ ਨੇ ਜਿਹੜੀ ਇੰਨੀ ਮਿਹਨਤ ਕਰਾਈ ਆ ਕਿ ਬੱਚਿਆਂ ਨੂੰ ਮੈਰਿਟ ਲਿਸਟਾਂ ਦੇ ਵਿੱਚ ਲਿਆਂਦਾ। ਸੋ ਦਿਲੋਂ ਧੰਨਵਾਦ ਕਰਦੇ ਆ। ਮੈਂ ਪਹਿਲਾਂ ਦੇਖਦੇ ਹੁੰਦੇ ਸੀ ਕਿ ਗਾਲਮ ਕਲਾਂ ਦਾ ਇੱਕ ਸਕੂਲ ਸੀ, ਸਰਕਾਰੀ ਸਕੂਲ, ਹੁਣ ਵੀ ਦੇਖਦੇ ਆ ਉੱਥੇ ਬੜੇ ਵਧੀਆ ਬੱਚੇ ਨੰਬਰ ਲੈ ਕੇ ਚੰਗੇ ਪੋਜੀਸ਼ਨਾਂ ਹਾਸਲ ਕਰਦੇ ਆ। ਪਰ ਹੁਣ ਜਿਹੜਾ ਹੈਗਾ ਜੇ ਬੇਟ ਏਰੀਆ 'ਚ ਦੇਖਿਆ ਜਾਵੇ ਤਾਂ ਕੁੜੀਆਂ ਦਾ ਸਕੂਲ ਆ ਜਿਹੜਾ, ਇਹ ਟੌਪ ਦੇ ਉੱਤੇ ਜਾ ਰਿਹਾ, ਇਹ ਸਟਾਫ ਦੀ ਮਿਹਨਤ ਦੀ ਬਦੌਲਤ ਆ।
ਦਿਲੋਂ ਸਲੂਟ ਆ, ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ। ਇਸੇ ਤਰ੍ਹਾਂ ਦੇ ਅੱਗੇ ਤੋਂ ਵੀ ਜਿਹੜੇ ਰਿਜ਼ਲਟ ਆਉਂਦੇ ਰਹਿਣ। ਸੋ ਬੱਚਿਓ, ਦੱਸ ਦਵਾਂ ਕਿ ਕਈ ਦਫਾ ਗਰੀਬੀ ਹਾਵੀ ਹੋ ਜਾਂਦੀ ਆ, ਪਰ ਹਾਵੀ ਨਹੀਂ ਹੋਣ ਦੇਣੀ। ਧਿਆਨ ਨਾਲ ਸੁਣ ਲਿਓ, ਹੁਣ ਮੈਂ ਸਿਰਫ ਤੁਹਾਡੇ ਲਈ ਦੋ ਕੁ ਗੱਲਾਂ ਬੋਲਣੀਆਂ ਕਿ ਪੜ੍ਹਾਈ ਇਹੋ ਜਿਹੀ ਚੀਜ਼ ਆ। ਮੈਂ ਖੁਦ ਸਰਕਾਰੀ ਸਕੂਲ ਚੋਂ ਪੜ੍ਹਿਆ, ਸਰਕਾਰੀ ਸਕੂਲ ਚੋਂ ਪੜ੍ਹਿਆ ਮੈਂ। ਬੜੀਆਂ ਔਖੇ ਹਾਲਾਤ ਸੀ ਉਸ ਸਮੇਂ ਦੇ ਜਦੋਂ ਅਸੀਂ ਪੜ੍ਹੇ ਆ। ਅੱਜ ਤਾਂ ਤੁਹਾਡੀ ਟੀਚਰ ਸਾਹਿਬਾਨ ਬਹੁਤ ਮਦਦ ਕਰਦੇ ਆ, ਸਾਨੂੰ ਵੀ ਟੀਚਰ ਸਾਹਿਬਾਨ ਨੇ ਬਹੁਤ ਮਦਦ ਕੀਤੀ। ਅੱਜ ਬਹੁਤ ਸਾਰੇ ਐਨ ਆਰ ਆਈ ਭਰਾ ਵਾ ਜਿਹੜੇ ਸਕੂਲਾਂ ਦੇ ਵਿੱਚ ਇਦਾਂ ਦੀਆਂ ਡੋਨੇਸ਼ਨਾਂ ਕਰਦੇ ਆ, ਜਿਹਦੇ ਨਾਲ ਤੁਹਾਨੂੰ ਕੋਈ ਨਾ ਕੋਈ ਸਹੂਲਤ ਮਿਲ ਸਕੇ। ਤੁਸੀਂ ਗਰੀਬੀ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦੇਣਾ। ਧਿਆਨ ਰੱਖਿਓ, ਬਹੁਤ ਸਾਰੇ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਖੜਕਦੀ ਹੁੰਦੀ ਆ ਵੀ ਅਸੀਂ ਗਰੀਬ ਆ, ਸ਼ਾਇਦ ਅਸੀਂ ਪੜ੍ਹ ਨਹੀਂ ਸਕਦੇ। ਤੁਹਾਨੂੰ ਰੱਬ ਨੇ ਸੇਮ ਹੱਥ, ਪੈਰ, ਕੰਨ, ਨੱਕ, ਦਿਮਾਗ ਦਿੱਤਾ ਹੋਇਆ ਨਾ, ਦਿੱਤਾ ਨਾ? ਅਮੀਰ ਦੇ ਵੀ ਉਹੀ ਲੱਗਿਆ ਹੋਊਗਾ, ਉਹੀ ਦਿਮਾਗ ਉਹਦੇ ਕੋਲੇ ਹੋਊਗਾ, ਪਰ ਵਰਤਣਾ ਤੁਸੀਂ ਹੈ। ਤੁਸੀਂ ਦਿਮਾਗ ਨੂੰ ਵਰਤਣਾ, ਗਰੀਬੀ ਨੂੰ ਹਾਵੀ ਨਹੀਂ ਹੋਣ ਦੇਣਾ। ਤੁਹਾਨੂੰ ਦੱਸ ਦਵਾਂ ਕਿ ਰਾਸ਼ਟਰਪਤੀ ਏ ਪੀ ਜੇ ਅਬਦੁਲ ਕਲਾਮ, ਇਹਦੇ ਬਾਰੇ ਸੁਣਿਆ ਨਾ ਤੁਸੀਂ ਵੀ ਕਿਵੇਂ ਪੜ੍ਹਦੇ ਸੀ ਉਹ? ਅਬਰਾਹਮ ਲਿੰਕਨ ਦੀਆਂ ਸਟੋਰੀਆਂ ਤੁਸੀਂ ਪਹਿਲਾਂ ਹੀ ਪੜ੍ਹ ਚੁੱਕੇ ਹੋ, ਪੜ੍ਹੀ ਹੈ ਨਾ? ਬਾਬਾ ਸਾਹਿਬ ਅੰਬੇਡਕਰ ਬਾਰੇ ਤੁਸੀਂ ਪੜ੍ਹ ਚੁੱਕੇ ਹੋ, ਪੜ੍ਹਿਆ ਨਾ? ਕੀ ਕਲਾਸ ਦੇ ਬਾਹਰ ਬੋਰੀ ਤੇ ਬੈਠ ਕੇ ਪੜ੍ਹਦੇ ਰਹੇ ਆ। ਕਲਾਮ ਬਾਰੇ ਸੁਣਿਆ ਤੁਸੀਂ, ਲਾਲਟਨ ਦੇ ਸਹਾਰੇ ਪੜ੍ਹਦੇ ਰਹੇ ਆ। ਇਬਰਾਹਿਮ ਲਿੰਕਨ ਬਾਰੇ ਸੁਣਿਆ ਤੁਸੀਂ। ਹੋਰ ਬਹੁਤ ਇਦਾਂ ਦੀਆਂ ਜਿਹੜੀਆਂ ਸ਼ਖਸੀਅਤਾਂ ਹੋਈਆਂ ਜਿਨ੍ਹਾਂ ਨੇ ਗਰੀਬੀ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦਿੱਤਾ। ਬਹੁਤ ਸਾਰੀਆਂ ਸਮੱਸਿਆਵਾਂ ਨਾਲ ਘੁਲ ਕੇ ਉਹਨਾਂ ਨੇ ਕਿੱਡੇ ਕਿੱਡੇ ਮੁਕਾਮ ਹਾਸਲ ਕੀਤੇ ਆ। ਸੋ ਤੁਸੀਂ ਵੀ ਇਸ ਤਰ੍ਹਾਂ ਦੇ ਮੁਕਾਮ ਹਾਸਲ ਕਰਨੇ ਆ ਨਾ? ਕਰਨੇ ਚਾਹੁੰਦੇ ਹੋ? ਅਗਲੀ ਵਾਰ ਜਿਹੜੇ ਬੱਚੇ ਆਏ ਨੇ ਅੱਜ ਮੈਰਿਟ ਲਿਸਟਾਂ ਦੇ ਵਿੱਚ ਜਾਂ ਜਿਨ੍ਹਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ, ਇੱਥੇ ਤੁਹਾਡਾ ਨੰਬਰ ਵੀ ਹੋਣਾ ਚਾਹੀਦਾ। ਕਿਹਦਾ ਕਿਹਦਾ ਹੋਊਗਾ? ਹੱਥ ਖੜੇ ਕਰੋ ਤਾਂ। ਪੋਜੀਸ਼ਨਾਂ ਹਾਸਲ ਕਿਹੜੇ ਕਰਨਾ ਚਾਹੁੰਦੇ ਅਗਲੇ ਸਾਲ? ਬਸ ਇੰਨੇ ਕੀ ਸਾਰੇ ਨਹੀਂ ਚਾਹੁੰਦੇ? ਬੱਚੇ, ਕੌਨਫੀਡੈਂਸ ਲਿਆਓ ਆਪਣੇ ਵਿੱਚ। ਥੱਲੇ ਕਰ ਲਓ ਹੱਥ, ਲੱਗ ਗਿਆ ਪਤਾ ਸਾਰੇ ਚਾਹੁੰਦੇ ਹੋ। ਅੱਧਿਆਂ ਨੂੰ ਪਤਾ ਹੀ ਨਹੀਂ ਲੱਗਿਆ ਮੈਂ ਕੀ ਬੋਲੀ ਜਾਂਦਾ, ਹੈ ਨਾ? ਧਿਆਨ ਰੱਖੋ ਬੱਚੇ, ਬਹੁਤ ਲੋੜ ਆ। ਯੁੱਗ ਤੁਹਾਡਾ ਆ ਰਿਹਾ। ਬਹੁਤ ਸਾਰਾ ਲੜਕੀਆਂ ਨੂੰ ਦਰਕਾਰਿਆ, ਲਤਾੜਿਆ ਸਮਾਜ ਨੇ, ਪਰ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਕਿ ਯੁੱਗ ਕੁੜੀਆਂ ਦਾ ਆ ਰਿਹਾ। ਆਪਣੇ ਆਪਣੀ ਕਲੈਪਿੰਗ ਕਰੋ।
ਅੱਜ ਦਸਵੀਂ ਤੇ ਬਾਰ੍ਹਵੀਂ ਦੇ ਵਿੱਚੋਂ ਪੁਜੀਸ਼ਨਾਂ ਹਾਸਲ ਕਰਨ ਵਾਲੀਆਂ ਲੜਕੀਆਂ ਹੀ ਆ ਸਾਰੀਆਂ। ਤੇ ਇੱਕ ਛੋਟੀ ਜਿਹੀ ਬੇਨਤੀ ਕਰਨੀ ਆ ਤੁਹਾਨੂੰ, ਤੁਸੀਂ ਮੇਰੇ ਬੱਚੇ ਹੋ, ਫੋਨ ਤੋਂ ਦੂਰ ਰਹਿਣਾ ਜਿੰਨਾ ਰਹਿ ਸਕਦੇ ਹੋ। ਜਿਹੜੇ ਤੁਸੀਂ ਪਿੱਛੇ ਰਹਿਣ ਦੇ ਕਾਰਨ ਨਾ ਅੱਜ ਇੱਥੇ ਪੋਜੀਸ਼ਨ ਤੇ ਨਹੀਂ ਖੜੇ, ਤੁਸੀਂ ਤੁਸੀਂ ਤਿਰਾਨਵੇਂ ਵਾਲੀ ਜਾਂ ਨੱਬੇ ਪਲੱਸ ਵਾਲੀ ਲਾਈਨ ਦੇ ਵਿੱਚ ਨਹੀਂ ਆਏ, ਅੱਸੀ ਪਲੱਸ ਵਾਲੀ ਲਾਈਨ ਦੇ ਵਿੱਚ ਨਹੀਂ ਆਏ, ਪਰਸੈਂਟੇਜ ਜਿਹੜੀ ਹੈ ਨਾ ਅੱਸੀ ਪਲੱਸ ਪਲੱਸ ਵਾਲੀ ਜਾਂ ਨੱਬੇ ਪਲੱਸ ਵਾਲੀ ਲਾਈਨ ਦੇ ਵਿੱਚ ਨਹੀਂ ਆਏ, ਤੁਹਾਡੇ ਨਾ ਆਉਣ ਦੇ ਕਾਰਨ ਆ ਕੁਝ ਤੁਹਾਡਾ ਜਿਹੜਾ ਹੈਗਾ ਨਾ ਪੜ੍ਹਨਾ, ਦੂਜਾ ਤੁਹਾਡਾ ਫੋਨ ਨੂੰ ਯੂਜ਼ ਕਰਨਾ। ਸਮਝ ਗਏ ਹੋ? ਫੋਨ ਯੂਜ਼ ਨਹੀਂ ਕਰਨਾ। ਕਿਹੜੇ ਕਿਹੜੇ ਕਰਦੇ ਆ? ਹੱਥ ਖੜੇ ਕਰ ਦਿਓ, ਕਿਹੜੇ ਕਿਹੜੇ ਫੋਨ ਯੂਜ਼ ਕਰਦੇ ਆ? ਸ਼ਰਮ ਜੀ ਆਉਂਦੀ ਆ ਪੁੱਤ? ਸਾਰੇ ਹੀ ਕਰਦੇ ਹੋ ਹਨਾ, ਪਰ ਇਹ ਤੋਂ ਦੂਰ ਹੋ ਜਾਓ। ਇਹ ਤੇ ਤੁਹਾਨੂੰ ਉਹ ਚੀਜ਼ ਦਿਖਾਈ ਜਾ ਰਹੀ ਆ ਜਿਹੜੀ ਭਵਿੱਖ ਤੁਹਾਡਾ ਖਰਾਬ ਕਰ ਰਹੀ ਆ। ਮੈਂ ਬਹੁਤ ਸਾਰੀਆਂ ਐਗਜ਼ਾਮਪਲਾਂ ਦੇ ਸਕਦਾ, ਮੈਂ ਸਾਰਾ ਦਿਨ ਇਹੀ ਕੁਝ ਪੜ੍ਹਦਾ। ਬਹੁਤ ਸਾਰੀਆਂ ਇੱਦਾਂ ਦੀਆਂ ਐਗਜ਼ਾਮਪਲਾਂ ਦੇ ਸਕਦਾ ਵੀ ਕਿਹੜਾ ਬੱਚਾ ਬਿਨਾਂ ਫੋਨ ਤੋਂ ਗ੍ਰੈਜੂਏਸ਼ਨ ਕਰਦਾ ਯੂਪੀਐਸਸੀ ਕਲੀਅਰ ਕਰ ਜਾਂਦਾ ਵਾ, ਕਿਹੜਾ ਬੱਚਾ ਫੋਨ ਦੀ ਆਈਡੀ ਬਣਾਈ ਤੋਂ ਬਿਨਾਂ ਇੰਸਟਾ ਆਈਡੀ ਨਹੀਂ ਬਣੀ।
ਫੋਰਟੀਨ ਵਾਲੇ ਹੋਰ ਵੀ ਲੱਗ ਨੇ। ਚਲੋ, ਅੰਡਰ ਫੋਰਟੀਨ ਵਾਲੇ ਬੱਚੇ ਆ ਜਾਓ। ਚਲੋ ਬੱਚੇ, ਅੰਡਰ ਫੋਰਟੀਨ, ਅੰਡਰ ਫੋਰਟੀਨ ਵਾਲੇ ਬੱਚੇ ਆ ਜਾਓ, ਸ਼ਾਬਾਸ਼। ਰਸਕਸ਼ੀ, ਇਹਨਾਂ ਲਈ ਵੀ ਤਾੜੀਆਂ ਮਾਰ ਦਿਓ। ਇਹ ਜ਼ਿਲ੍ਹੇ ਲੈਵਲ ਤੇ ਗਏ ਆ ਬੱਚੇ ਇਹ। ਤੇ ਬੱਚਿਆਂ ਨੂੰ ਪਹਿਲਾਂ ਬਾਰ੍ਹਵੀਂ ਦੀ ਗੱਲ ਕਰਦੇ ਆ। ਮੈਂ ਬੇਨਤੀ ਕਰੂੰਗਾ ਮੈਂ ਸਰਪੰਚ ਮੈਡਮ ਸੰਦੀਪ ਕੌਰ ਸਿੱਧੂ ਜੀ, ਨਾਲ ਐਸਐਮਸੀ ਚੇਅਰਮੈਨ ਸਾਡੇ ਇੰਚਾਰਜ ਸਰ ਬਲਵਿੰਦਰ ਸਰ, ਤੇ ਮੈਂ ਇਸ ਤੋਂ ਬਿਨਾਂ ਗ੍ਰਾਮ ਪੰਚਾਇਤ ਦੇ ਮੈਂਬਰਸ ਕਿ ਉਹ ਸਟੇਜ ਤੇ ਅੱਗੇ ਆਉਣ ਤਾਂ ਕਿ ਆਪਾਂ ਜਿਹੜਾ ਵਾ ਬੱਚਿਆਂ ਦਾ ਸਨਮਾਨ ਕਰ ਸਕੀਏ। ਤਾਂ ਬੱਚਿਓ, ਜਦੋਂ ਬੱਚਿਆਂ ਨੇ ਆਉਣਾ ਵਾ ਤਾਂ ਤਾੜੀਆਂ ਤੁਸੀਂ ਉਹਦੀ ਕਮੀ ਨਹੀਂ ਹੋਣੀ ਚਾਹੀਦੀ, ਠੀਕ ਆ? ਤਾਂ ਸ਼ੁਰੂ ਕਰਦੇ ਹਾਂ। ਅੰਡਰ ਸੈਵਨਟੀਨ ਵਾਲੇ ਜਿਹੜੇ ਬੱਚੇ ਸੀ, ਆ ਜਾਓ ਬੱਚੇ।